ਇੱਕ ਹੀ ਮਹਾਨਤਾ ਹੈ ਪਤੰਗ ਤੇ ਜ਼ਿੰਦਗੀ ਵਿੱਚ। ਜਦੋਂ ਜ਼ਿੰਦਗੀ ਉਚਾਈ ਵਿੱਚ ਹੋਵੇ, ਉਦੋਂ ਹੀ ਵਾਹ ਵਾਹ ਹੁੰਦੀ ਹੈ। ਨੰਬਰ 2, ਮਨੁੱਖ ਆਪਣੀ ਕਮਾਈ ਦੇ ਹਿਸਾਬ ਨਾਲ ਨਹੀਂ, ਆਪਣੀ ਕਰਨੀ ਦੇ ਹਿਸਾਬ ਨਾਲ ਅਮੀਰ ਹੁੰਦਾ ਹੈ। ਨੰਬਰ 3, ਖੁਦ ਗਲਤ ਹੋ ਕੇ ਖੁਦ ਨੂੰ ਸਹੀ ਸਾਬਿਤ ਕਰਨਾ ਇੰਨਾ ਮੁਸ਼ਕਿਲ ਨਹੀਂ ਹੁੰਦਾ, ਜਿੰਨਾ ਕਿ ਸਹੀ ਹੋ ਕੇ ਖੁਦ ਨੂੰ ਸਹੀ ਸਾਬਿਤ ਕਰਨਾ ਹੁੰਦਾ ਹੈ। ਨੰਬਰ 4, ਜੋ ਤੁਹਾਨੂੰ ਨੀਚੇ ਡੇਗਣ ਦੀ ਕੋਸ਼ਿਸ਼ ਕਰਦਾ ਹੈ, ਉਸ ਵਿਅਕਤੀ ਉੱਪਰ ਤਰਸ ਖਾਓ, ਕਿਉਂਕਿ ਉਹ ਵਿਅਕਤੀ ਪਹਿਲਾਂ ਤੋਂ ਹੀ ਤੁਹਾਡੇ ਤੋਂ ਨੀਚੇ ਹੈ। ਨੰਬਰ 5, ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ, ਪਰੰਤੂ ਸੱਚੇ ਬੰਦੇ ਦੀ ਚੁੱਪ ਝੂਠੇ ਬੰਦੇ ਦੀ ਬੁਨਿਆਦ ਹਿਲਾ ਸਕਦੀ ਹੈ। ਨੰਬਰ 6, ਤੁਲਨਾ ਦੀ ਖੇਡ ਵਿੱਚ ਨਾ ਉਲਝੋ, ਕਿਉਂਕਿ ਇਸ ਖੇਡ ਦਾ ਕਿਤੇ ਵੀ ਕੋਈ ਅੰਤ ਨਹੀਂ। ਜਿੱਥੇ ਵੀ ਤੁਲਨਾ ਦੀ ਸ਼ੁਰੂਆਤ ਹੁੰਦੀ ਹੈ, ਉੱਥੇ ਫਿਰ ਆਨੰਦ ਤੇ ਆਪਣਾਪਨ ਖਤਮ ਹੋ ਜਾਂਦਾ ਹੈ। ਤਾਂ ਨੰਬਰ 7, ਹਰ ਰਿਸ਼ਤੇ ਦਾ ਕੋਈ ਨਾਮ ਹੋਵੇ, ਇਹ ਜ਼ਰੂਰੀ ਤਾਂ ਨਹੀਂ। ਤਾਂ ਕੁਝ ਲੋਕ ਫਰਿਸ਼ਤੇ ਬਣ ਕੇ ਸਾਡੀ ਜ਼ਿੰਦਗੀ ਵਿੱਚ ਆਉਂਦੇ ਨੇ ਤੇ ਸਾਨੂੰ ਖੁਸ਼ੀਆਂ ਦੇ ਕੇ ਬੜੀ ਖਾਮੋਸ਼ੀ ਦੇ ਨਾਲ ਸਾਡੇ ਸਾਰੇ ਗਮ ਲੈ ਕੇ ਚਲੇ ਜਾਂਦੇ ਨੇ। ਨੰਬਰ 8, ਜ਼ਿੰਦਗੀ ਨੂੰ ਖੁੱਲ੍ਹ ਕੇ ਜੀਣਾ ਸਿੱਖੋ। ਕਦੋਂ ਤੋਂ ਕਿਉਂ ਦੇ ਚੱਕਰ ਵਿੱਚੋਂ ਬਾਹਰ ਨਿਕਲੋ। ਨਾ ਇਹ ਸਾਡੇ ਬਿਨਾਂ ਰੁਕੀ ਹੈ, ਨਾ ਰੁਕੇਗੀ। ਆਪਣੀ ਸੋਚ ਦੇ ਬੋਝ ਤੋਂ ਬੋਝ ਨੂੰ ਆਜ਼ਾਦ ਕਰਾਓ। ਨੰਬਰ 9, ਚਿਹਰੇ ਦੀ ਸੁੰਦਰਤਾ ਤੇ ਤਾਂ ਹਰ ਕੋਈ ਫਿਦਾ ਹੋ ਜਾਂਦਾ ਹੈ, ਸੋਹਣੇ ਦਿਲ ਨੂੰ ਪਰਿਚਲਨ ਦਾ ਹੁਨਰ ਵੀ ਸੋਹਣਾ ਚਾਹੀਦਾ ਹੈ। ਨੰਬਰ 10, ਆਪਣੇ ਰਿਸ਼ਤਿਆਂ ਨੂੰ ਉਸ ਜਿੰਦਰੇ ਦੀ ਤਰ੍ਹਾਂ ਬਣਾਓ, ਜਿਹਨੂੰ ਹਥਿਆਰ ਦੀ ਸੱਟ ਤਾਂ ਮਨਜ਼ੂਰ ਹੋਵੇ, ਪਰ ਕਿਸੇ ਦੂਸਰੇ ਦੀ ਚਾਬੀ ਨਾਲ ਖੁੱਲ੍ਹਣਾ ਮਨਜ਼ੂਰ ਨਾ ਹੋਵੇ। ਨੰਬਰ 11, ਜ਼ਰੂਰਤ ਦੇ ਹਿਸਾਬ ਨਾਲ ਜ਼ਿੰਦਗੀ ਨੂੰ ਜੀਓ, ਖਵਾਹਿਸ਼ਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਜ਼ਰੂਰਤਾਂ ਤਾਂ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਂਦੀਆਂ ਹੈ ਤੇ ਖਵਾਹਿਸ਼ਾਂ ਬਾਦਸ਼ਾਹਾਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਨੇ।